ਅੱਜ ਇੱਕ ਬਹੁਤ ਹੀ ਵਧੀਆ ਸਮਾਂ ਜੋ ਕਿ ਜੰਮੂ ਕਸ਼ਮੀਰ ਦੇ ਸਿੱਖ ਸੰਗਤਾਂ ਲਈ ਕਿ ਅੱਜ ਦੀ ਡੇਟ ਦੇ ਵਿੱਚ ਜੰਮੂ ਦੇ ਰਾਗੀ ਸਿੰਘ ਅ, ਰਾਗੀ ਜਗਤਾਰ ਸਿੰਘ ਹੋਰਾਂ ਨੂੰ ਜੰਮੂ ਕਸ਼ਮੀਰ ਦਾ ਕੋਆਰਡੀਨੇਟਰ ਅਤੇ ਐਡਵਾਈਜ਼ਰ ਥਾਪਿਆ ਗਿਆ ਹੈ। ਤੁਸੀਂ ਦੇਖ ਰਹੇ ਹੋ ਕਿ ਜੰਮੂ ਤੋਂ ਅਸੀਂ ਲਖਨਪੁਰ ਹਾਂ, ਜੰਮੂ ਤੋਂ ਕਾਫੀ ਲੋਕ ਅਤੇ ਲਖਨਪੁਰ ਦੀਆਂ ਸੰਗਤਾਂ, ਕਠੂਏ ਦੀਆਂ ਸੰਗਤਾਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਫੀ ਸਹਿਯੋਗੀ ਇਹਨਾਂ ਨਾਲ ਆਏ ਹੋਏ ਨੇ ਔਰ ਉਹਨਾਂ ਦਾ ਸਵਾਗਤ ਕਰ ਰਹੇ ਨੇ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਅ, ਸਵਾਗਤ ਚੱਲ ਰਿਹਾ ਹੈ। ਦੇਖੋ, ਅ, ਆਪ ਜੀ ਦੇਖ ਰਹੇ ਹੋ, ਸਾਰੇ ਹੀ ਦੇਖ ਰਹੇ ਹੋ, ਰਾਗੀ ਜਗ- ਜਗਤਾਰ ਸਿੰਘ ਹੋਰਾਂ ਨੂੰ ਅੱਜ ਜੰਮੂ ਕਸ਼ਮੀਰ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਡਵਾਈਜ਼ਰ ਅਤੇ ਕੋਆਰਡੀਨੇਟਰ ਥਾਪਿਆ ਗਿਆ ਹੈ। ਬਹੁਤ ਹੀ ਮੁਬਾਰਕ ਸਾਰੀਆਂ ਸੰਗਤਾਂ ਲਈ। ਬਹੁਤ ਹੀ ਵਧੀਆ ਤਰੀਕੇ ਨਾਲ ਜੈਕਾਰੇ ਲੱਗਦੇ ਹੋਏ ਅਤੇ ਉਹਨਾਂ ਦਾ ਆ, ਸਾਰੀਆਂ ਹੀ ਸੰਗਤਾਂ ਉਹਨਾਂ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਸਵਾਗਤ ਕਰ ਰਹੀਆਂ ਹਨ। ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਨਾਲ ਗੱਲ ਕਰਨ ਦੀ, ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਨਾਲ ਗੱਲ ਕਰਨ ਦੀ, ਅਗਰ ਗੱਲ ਹੋ ਸਕਦੀ ਹੈ ਮੇਰੀ। ਪਹਿਲੇ ਤੇ ਅਸੀਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿਆਂਗੇ, ਫਿਰ ਉਸ ਤੋਂ ਬਾਅਦ ਅਗਲੀ ਗੱਲ ਕਰਾਂਗੇ ਤਾਂ ਕਿ ਉਹਨਾਂ ਨਾਲ ਗੱਲ ਹੋ ਸਕੇ। ਬਹੁਤ ਬਹੁਤ ਮੁਬਾਰਕ ਦਿਆਂਗੇ, ਨਾਲ ਹੀ ਉਹਨਾਂ ਨੂੰ ਇੱਕ ਗੱਲ ਜ਼ਰੂਰ ਪੁੱਛਾਂਗੇ, ਇਹਨਾਂ ਨੂੰ ਇਹਨਾਂ ਨੂੰ ਨਾਲ ਹੀ ਇੱਕ ਗੱਲ ਜ਼ਰੂਰ ਪੁੱਛਾਂਗੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਲੱਗ ਰਿਹਾ ਹੈ ਇੱਥੇ ਪਹੁੰਚ ਕੇ। ਇੱਥੇ ਪਹੁੰਚ ਕੇ ਸਾਰੇ ਉਹਨਾਂ ਨੂੰ ਜੀ ਆਇਆਂ ਕਹਿ ਰਹੇ ਹਨ। ਇਸ ਤੋਂ ਬਾਅਦ ਉਹਨਾਂ ਨਾਲ ਜ਼ਰੂਰ ਗੱਲ ਕਰਾਂਗੇ ਅਸੀਂ, ਕਿਉਂਕਿ ਜੰਮੂ ਦੀ ਧਰਤੀ ਤੇ ਉਹ ਅੱਜ ਐਜ਼ ਏ ਐਡਵਾਈਜ਼ਰ ਅਤੇ ਕੋਆਰਡੀਨੇਟਰ ਬਣ ਕੇ ਆਏ ਹਨ ਤੇ ਸਾਰੀਆਂ ਹੀ ਸੰਗਤਾਂ ਬੜੇ ਉਤਸ਼ਾਹ ਨਾਲ ਉਹਨਾਂ ਦਾ ਉਹਨਾਂ ਦਾ ਸਵਾਗਤ ਕਰ ਰਹੇ ਹਨ। ਬਹੁਤ ਬਹੁਤ ਖੁਸ਼ੀ ਦਾ ਟਾਈਮ ਹੈ ਤਾਂ ਕਿ ਸਾਰੇ ਹੀ ਅਸੀਂ ਅੱਜ ਉਹਨਾਂ ਨਾਲ ਗੱਲ ਗੱਲ ਕਰ ਸਕ ਗੱਲ ਕਰ ਸਕਾਂਗੇ, ਤਾਂ ਕਿ ਗੱਲ ਕਰ ਸਕਾਂਗੇ ਉਹਨਾਂ ਨਾਲ, ਬਹੁਤ ਵਧੀਆ ਤਰੀਕੇ ਨਾਲ ਗੱਲ ਕਰ ਸਕਾਂਗੇ। ਇਹ ਸਾਰੇ ਹੀ ਬਹੁਤ ਵਧੀਆ ਤਰੀਕੇ ਨਾਲ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਫੀ ਲੋਕ ਪਿੱਛੇ ਆਏ ਹਨ ਤੇ ਪਿੱਛੇ ਗ੍ਰੰਥੀ ਸਿੰਘ ਵੀ ਹਨ, ਮੈਂ ਉਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗਾ। ਤੇ ਸਭ ਤੋਂ ਪਹਿਲੇ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਇਹਨਾਂ ਨਾਲ ਗੱਲ ਕਰੀਏ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਅੱਗੇ ਗੱਲ ਕਰਾਂਗੇ। ਕੋਸ਼ਿਸ਼ ਕਰਦੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹੁਣ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਬਹੁਤ ਸਾਰੇ ਸਿੰਘ ਹਨ ਔਰ ਇੱਥੇ ਫੋਟੋਗ੍ਰਾਫੀ ਵੀ ਹੋ ਰਹੀ ਹੈ। ਰਾਗੀ ਸਭਾ ਦੇ ਸਾਡੇ ਨਾਲ ਸਰਦਾਰ ਹਰਪ੍ਰੀਤ ਸਿੰਘ ਚੌਹਾਲਾ ਜੀ ਵੀ ਬਹੁਤ ਮ- ਮੌਜੂਦ ਹਨ। ਇਹਨਾਂ ਦਾ ਬੜਾ ਸਹਿਯੋਗ ਹੈ, ਕਾਫੀ ਸਮੇਂ ਤੋਂ ਇਹਨਾਂ ਨਾਲ ਚੱਲਦੇ ਹਨ ਤੇ ਬੜੀ ਦੇਰ ਦਾ ਬਹੁਤ ਸਹਿਯੋਗ ਕਰ ਰਹੇ ਨੇ। ਇਹਨਾਂ ਦਾ ਐਡਵਾਈਜ਼ਰ ਬਣਾਉਣ 'ਚ ਵੀ ਬੜਾ ਵੱਡਾ ਸਹਿਯੋਗ ਹੈ। ਇਹਨਾਂ ਨੇ ਬਹੁਤ ਮਿਹਨਤ, ਅਥਕ ਮਿਹਨਤ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮੁਬਾਰਕ ਹੈ ਆਪ ਜੀ ਨੂੰ। ਆਪ ਜੀ ਨੂੰ ਅ, ਜੰਮੂ ਦੀਆਂ ਸੰਗਤਾਂ ਵੱਲੋਂ ਅਤੇ ਕਠੂਏ ਦੀ ਸੰਗਤਾਂ ਵੱਲੋਂ ਬਹੁਤ ਬਹੁਤ ਹਾਰਦਿਕ ਸਵਾਗਤ। ਅੱਜ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਨੂੰ ਜੰਮੂ ਕਸ਼ਮੀਰ ਦੀ ਸੰਗਤਾਂ ਲਈ ਸੌਂਪੀ ਗਈ ਹੈ। ਇਸ ਵਾਸਤੇ ਆਪ ਜੀ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ। ਅਗਰ ਕੋਈ ਵੀ ਸੇਵਾ ਜਿਹੜੀ ਹੈ ਉਹ ਸਤਿਗੁਰ ਨੂੰ ਭਾ ਜਾਏ ਤੇ ਜਿਸ ਦੇ ਅੰਦਰ ਜੋ ਸਰੀਰਕ ਕਰਮ ਹਨ ਤੇ ਉਹ ਭਾਵਨਾਤਮਕ ਤੌਰ ਤੇ ਵੀ ਜੋ ਸਾਡਾ ਅੰਦਰਲਾ ਕਰਮ ਹੈ ਉਹ ਬਾਹਰ ਪ੍ਰਗਟ ਹੋ ਜਾਵੇ, ਪਰ ਉਹ ਕਰਮ ਜਿਹੜਾ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਅਗਵਾਈ ਲੈ ਕੇ ਹੋਵੇ ਤੇ ਮੈਂ ਸਮਝਦਾ ਕਿ ਉਹ ਸੇਵਾ ਕੀਤੀ ਸਫਲ ਹੋ ਜਾਂਦੀ ਹੈ। ਸੋ ਅੱਜ ਜਿਹੜੀ ਇੱਕ ਵੱਡੀ ਜ਼ਿੰਮੇਵਾਰੀ, ਕਿਉਂਕਿ ਮੈਂ ਤਕਰੀਬਨ ਚੌਵੀ ਸਾਲਾਂ ਤੋਂ ਬਤੌਰੇ ਕੀਰਤਨੀ ਹੋਣ ਦੇ ਨਾਤੇ ਸਿੱਖ ਸੰਗਤਾਂ ਦੀ ਸੇਵਾ ਦੇ ਕੀਰਤਨ ਦੇ ਰੂਪ ਵਿੱਚ ਕਰ ਰਿਹਾ ਸੀ, ਪਰ ਇਹ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦਾ ਬਿਰਦ ਹੈ ਕਿ ਜਿਨ੍ਹਾਂ ਨੇ ਅੱਜ ਇਸ ਨਿਮਾਣੇ ਆਪਣੇ ਸੇਵਕ ਨੂੰ ਇੰਨਾ ਮਾਣ, ਇਹ ਮਾਣ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦਾ ਹੈ। ਸੋ ਮੈਂ ਅੱਜ ਪੂਰੀ ਜੰਮੂ ਕਸ਼ਮੀਰ ਦੀ ਸੰਗਤ ਨੂੰ ਆਪਣੇ ਵੱਲੋਂ ਵਧਾਈ ਦੇ ਰਿਹਾ ਕਿ ਇਹ ਮੇਰਾ ਮਾਣ ਨਹੀਂ ਹੈ, ਕਿਉਂਕਿ ਇੱਕ ਬਚਪਨ ਤੋਂ ਸ਼ੁਰੂ ਹੋ ਕੇ ਹੁਣ ਤੱਕ ਅਗਰ ਮੈਂ ਇੱਥੇ ਤੱਕ ਪਹੁੰਚਿਆ ਤੇ ਜੰਮੂ ਕਸ਼ਮੀਰ ਦੀ ਸੰਗਤ ਨੇ ਪਹੁੰਚਾਇਆ ਹੈ ਅੱਜ। ਸੋ ਮੈਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੁਸੀਂ ਗੱਲ ਕੀਤੀ ਹੈ, ਉਹ ਪੂਰੇ ਵਰਲਡ ਦੀ ਜਿਹੜੀ ਸਾਡੀ ਮਾਂ ਸੰਸਥਾ ਹੈ ਸਿੱਖਾਂ ਦੀ, ਤੇ ਮੈਂ ਸਮਝਦਾ ਕਿ ਆਪਣੇ ਆਪ ਨੂੰ ਬੜਾ ਵਡਭਾਗੀ ਸਮਝਦਾ ਕਿ ਕਦੀ ਸੋਚਿਆ ਨਹੀਂ ਸੀ ਕਿ ਅਸੀਂ ਕੀਰਤਨ ਦੇ ਨਾਲ ਨਾਲ ਕਿ ਕਿਤੇ ਅਸੀਂ ਐਸੀ ਸੇਵਾਵਾਂ ਵੀ ਸਾਨੂੰ ਇੱਕ ਪੂਰੀ ਜੰਮੂ ਕਸ਼ਮੀਰ ਰਿਆਸਤ ਦੀਆਂ ਮਿਲਣਗੀਆਂ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਅਤੇ ਸਰਦਾਰ ਪ੍ਰਤਾਪ ਸਿੰਘ ਜੀ ਜਿਹੜੇ ਮੁੱਖ ਸਕੱਤਰ ਹਨ, ਅਤੇ ਜਿਹੜਾ ਧਰਮ ਪ੍ਰਚਾਰ ਦਾ ਖੇਤਰ ਵੀ ਮਿਲਿਆ ਹੈ ਐਡਵਾਈਜ਼ਰ ਦਾ, ਉਸ ਵੀ ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ ਤੇ ਸਰਦਾਰ ਸਤਬੀਰ ਸਿੰਘ ਜੀ ਜਿਹੜੇ ਓਐਸਡੀ ਹਨ ਜੋ ਪ੍ਰਧਾਨ ਸਾਹਿਬ ਦੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਭਰੋਸਾ ਜਤਾਇਆ ਹੈ ਤੇ ਇਹ ਭਰੋਸਾ ਹੀ ਹੈ ਉਹਨਾਂ ਦਾ ਕਿ ਜਿਹੜਾ ਉਹਨਾਂ ਨੇ ਪੂਰੀ ਸਟੇਟ ਦੀ ਜ਼ਿੰਮੇਵਾਰੀ ਜਿਹੜੀ ਅੱਜ ਦੋ ਅਹੁਦਿਆਂ ਦੇ ਨਾਲ ਜਿਹੜਾ ਉਹਨਾਂ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ। ਇੱਕ ਤਾਂ ਐਡਵਾਈਜ਼ਰ ਹੈ ਜਿਹੜਾ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦੂਸਰਾ ਕੋਆਰਡੀਨੇਟਰ ਜਿਹੜਾ ਕਿ ਪੂਰੀ ਸਟੇਟ ਨੂੰ ਕੋਆਰਡੀਨੇਟ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ। ਤੇ ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਕਿਉਂਕਿ ਜਦੋਂ ਤੋਂ ਸਵੇਰੇ ਤੋਂ ਇਹ ਸਾਰਾ ਜਿਹੜਾ ਪ੍ਰੋਸੈਸ ਹੈ ਸੋਸ਼ਲ ਮੀਡੀਆ ਰਾਹੀਂ ਆ ਰਿਹਾ ਹੈ, ਸੋ ਵੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਸੰਗਤਾਂ ਟੈਲੀਫੋਨ ਵਿੱਚ ਵੀ ਬਹੁਤ ਸਾਰੀਆਂ ਵਧਾਈਆਂ ਦੇ ਰਹੇ ਹਨ। ਸੋ ਮੈਂ ਜ਼ਿਆਦਾ ਲੰਬਾ ਸਮਾਂ ਨਾ ਲੈਂਦਾ ਹੋਇਆ, ਪਹਿਲੇ ਤਾਂ ਇੱਥੋਂ ਦੇ ਜਿਹੜੇ ਸਾਡੇ ਵੀਰ ਹਨ ਨਵਜੋਤ ਸਿੰਘ ਜੀ, ਸਾਡੇ ਲਖਵਿੰਦਰ ਸਿੰਘ ਜੀ, ਬੰਪੀ ਵੀਰ ਜੀ, ਰਿੱਕੀ ਵੀਰ ਜੀ, ਸਾਡੇ ਪ੍ਰਧਾਨ ਇਥੋਂ ਦੇ ਸੌਰਵ ਵੀਰ ਜੀ, ਉਹਨਾਂ ਦੀ ਸਾਰੀ ਟੀਮ, ਜਿਨ੍ਹਾਂ ਵੀਰਾਂ ਦਾ ਮੈਂ ਨਾਮ ਨਹੀਂ ਜਾਣਦਾ, ਤਕਰੀਬਨ ਜਦੋਂ ਦਾ ਇਹਨਾਂ ਨੂੰ ਪਤਾ ਲੱਗਿਆ ਤੇ ਇਹਨਾਂ ਦੇ ਮਨ ਚਾਅ ਸੀ ਤੇ ਇਹਨਾਂ ਨੇ ਖੁਦ ਹੀ ਕਿਹਾ ਕਿ ਵੀਰ ਜੀ, ਇੱਕ ਬਹੁਤ ਵੱਡੀ ਗੱਲ ਆ ਤੇ ਸਭ ਤੋਂ ਪਹਿਲੇ ਤੁਸੀਂ ਪੰਜਾਬ ਦੀ ਧਰਤੀ ਤੋਂ ਜਦੋਂ ਜੰਮੂ ਪਹੁੰਚੋਗੇ ਤੇ ਅਸੀਂ ਤੁਹਾਡਾ ਜੀ ਆਇਆਂ ਕਹਿਣਾ ਹੈ। ਮੈਂ ਸਮਝਦਾ ਇਹਨਾਂ ਵੱਡੇ ਭਰਾਵਾਂ ਦਾ ਮਾਣ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਸਾਰਾ ਪ੍ਰਬੰਧ ਇੱਥੇ ਇਹਨਾਂ ਨੇ ਕੀਤਾ ਹੈ। ਉੱਥੇ ਆਪ ਦੂਰੋਂ ਚੱਲ ਕੇ ਆਏ ਹੋ, ਬਾਕੀ
ਆਪ ਜੀ ਆਪ ਜੀ ਆਪ ਜੀ ਜੰਮਪਾਲ ਜੰਮੂ ਕਸ਼ਮੀਰ ਦੇ ਹੋ ਜੰਮੂ ਕਸ਼ਮੀਰ ਬਾਰੇ ਬਾਖੂਬੀ ਜਾਣਦੇ ਹੋ ਆਪ ਜੀ।
ਜੀ,
ਤੁਹਾਨੂੰ ਪਤਾ ਹੈ ਕਿ ਇੱਥੇ ਕਾਫੀ ਦੁਬਿਧਾ। ਹੁਣ ਮੈਨੂੰ ਉਮੀਦ ਹੈ ਹੁਣ, ਕਿਉਂਕਿ ਮੈਨੂੰ ਬੜੀ ਵੱਡੀ ਉਮੀਦ ਜਗੀ ਹੈ ਕਿ ਤੁਸੀਂ ਐਜ਼ ਏ ਕੋਆਰਡੀਨੇਟਰ ਆਏ ਹੋ, ਐਜ਼ ਏ ਐਡਵਾਈਜ਼ਰ ਆਏ ਹੋ, ਤੇ ਉਮੀਦ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਜੰਮੂ ਦੇ ਵਿੱਚ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ ਮੈਕਸਿਮਮ ਕਮੇਟੀਆਂ ਜਿੱਤਦੀਆਂ ਹਨ। ਤੁਸੀਂ ਮੈਨੂੰ ਉਮੀਦ ਹੈ ਕਿ ਇਹ ਜਿਹੜੀ ਦੁਬਿਧਾ ਹੈ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਵਿੱਚ, ਅਕਾਲ ਤਖਤ ਸਾਹਿਬ ਦੇ ਵਿੱਚ ਔਰ ਜੰਮੂ ਕਸ਼ਮੀਰ ਦੀਆਂ ਸੰਗਤਾਂ ਦੇ ਵਿੱਚ, ਮੈਨੂੰ ਉਮੀਦ ਹੈ ਕਿ ਤੁਸੀਂ ਪੁਲ ਦਾ ਕੰਮ ਕਰੋਗੇ ਔਰ ਪੁਲ ਦਾ ਕੰਮ ਕਰਕੇ ਇਸ ਨੂੰ ਜਲਦੀ ਤੋਂ ਜਲਦੀ ਖਤਮ ਕਰੋਗੇ।
ਦੇਖੋ ਜੀ, ਜਿੱਥੇ ਤੱਕ ਮੂਲ ਨਾਨਕਸ਼ਾਹੀ ਕੈਲੰਡਰ ਜਾਂ ਨਾਨਕਸ਼ਾਹੀ ਕੈਲੰਡਰ ਦਾ ਤੁਸੀਂ ਦੱਸਿਆ ਹੈ ਕਿ ਇਸ ਉੱਪਰ ਤਾਂ ਤੁਸੀਂ ਵੀ, ਮੈਂ ਸਮਝਦਾ ਕਿ ਰਵਿੰਦਰ ਸਿੰਘ ਜੀ ਬਿੱਟੂ ਮੇਰਾ ਇੰਟਰਵਿਊ ਲੈ ਰਹੇ ਹੋ ਜੀ, ਤੇ ਅਸੀਂ ਸਾਰਿਆਂ ਨੇ ਪੰਦਰ ਦੀ ਕਾਫਲੇ ਨੇ ਪਹਿਲੇ ਯਤਨ ਕੀਤਾ ਸੀ ਜਦੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸਨ ਕਿ ਇੱਕ ਐਸਾ ਕੋਈ ਰਸਤਾ ਕੱਢਿਆ ਜਾਵੇ ਕਿ ਜਿਸ ਦੇ ਨਾਲ ਸਿੱਖ ਸੰਗਤਾਂ ਵਿੱਚ ਪਿਆਰ ਬਣਿਆ ਰਵੇ।
ਨਹੀਂ, ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਪੁੱਛਾਂਗਾ ਇਹਦੇ ਵਿੱਚ, ਕਿਉਂਕਿ ਹੁਣ ਤੁਸੀਂ ਐਡਵਾਈਜ਼ਰ ਆਏ ਹੋ, ਐਡਵਾਈਜ਼ਰ ਐਜ਼ ਏ ਪੁਲ ਦਾ ਕੰਮ ਕਰੇਗਾ, ਕੋਆਰਡੀਨੇਟਰ ਐਜ਼ ਏ ਪੁਲ ਦਾ ਕੰਮ ਕਰੇਗਾ। ਮੈਨੂੰ ਉਮੀਦ ਹੈ ਕਿ ਅਸੀਂ ਪੋਜ਼ਿਟਿਵ ਵੇ 'ਚ ਜਲਦੀ ਤੋਂ ਜਲਦੀ ਇਸ ਦਾ ਹੱਲ ਕਢਵਾਵਾਂਗੇ।
ਦੇਖੋ ਜੀ, ਮੈਂ ਆਪ ਜੀ ਨੂੰ ਗੱਲ ਕਹਿਣ ਲੱਗਾ ਸੀ, ਤੁਸੀਂ ਸਵਾਲ ਕਰਤਾ ਨਾਲ ਹੀ ਕਿ ਉਦੋਂ ਵੀ ਪਹਿਲੀ ਵਾਰ ਜੰਮੂ ਕਸ਼ਮੀਰ ਦੇ ਅੰਦਰ, ਮੈਂ ਇਹ ਗੱਲ ਦੱਸਣਾ ਇੱਥੇ ਜ਼ਰੂਰੀ ਸਮਝਦਾ, ਭਾਵੇਂ ਇਹ ਇਸ ਸਮੇਂ ਤੁਸੀਂ ਸਵਾਲ ਕਰ ਦਿੱਤਾ ਤਾਂ ਜ਼ਰੂਰੀ ਹੈ ਕਿ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਪਹਿਲੀ ਵਾਰ ਪੰਦਰ ਦੀ ਕਾਫਲੇ ਵੱਲੋਂ ਹੋਇਆ ਸੀ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਦੀ ਇੱਕ ਮੁਲਾਕਾਤ ਸਾਡੀ ਜੰਮੂ ਕਸ਼ਮੀਰ ਦੀ ਸਿੱਖੀ ਦਾ ਧੁਰਾ, ਜਿਸ ਦੇ ਬਦੌਲਤ ਅੱਜ ਸਿੱਖੀ ਚੜ੍ਹਦੀ ਕਲਾ ਵਿੱਚ ਹੈ, ਪੁਰਾਣੇ ਵੱਡੇ ਜਿਹੜੇ ਮਹਾਂਪੁਰਖ ਸਨ। ਸੋ ਅੱਜ ਉਦੋਂ ਪਹਿਲੀ ਮੁਲਾਕਾਤ ਉਹਨਾਂ ਦੀ ਸਤਿਕਾਰਯੋਗ ਮਹੰਤ ਸਾਹਿਬ ਨਾਲ ਹੋਈ ਸੀ, ਮਹੰਤ ਮਨਜੀਤ ਸਿੰਘ ਜੀ ਨਾਲ। ਦੂਜੀ ਮੁਲਾਕਾਤ ਉਹਨਾਂ ਨੇ ਸਾਡੇ ਮਿਸ਼ਨਰੀ ਵੀਰ ਹਨ ਜਿਹੜੇ ਸਰਦਾਰ ਸੁਰਜੀਤ ਸਿੰਘ ਜੀ ਨਾਲ ਕੀਤੀ ਸੀ। ਫਿਰ ਇੱਕ ਸਾਂਝੀ ਮੀਟਿੰਗ ਬੜੇ ਵੱਡੇ ਪੱਧਰ ਤੇ ਹੋਈ ਸੀ। ਪਰ ਉਹ ਕੰਮ ਕਹਿ ਸਕਦੇ ਹਾਂ ਕਿ ਜੋ ਗੁਰੂ ਸਾਹਿਬ ਦੇ ਭਾਣੇ ਚ ਹੁੰਦਾ ਹੈ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਵਿੱਚ ਜੋ ਕਾਰਜ ਹੋਵੇਗਾ, ਕਿਉਂਕਿ ਉਹ ਹੁਕਮ ਜਿਹੜਾ ਮੰਨਣਾ ਹਰ ਇੱਕ ਸਿੱਖ ਦਾ ਫਰਜ਼ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਮੁੱਦੇ ਵੀ ਹਨ ਉਹਨਾਂ ਨੂੰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਮਿਲ ਕੇ ਕੋਈ ਐਸੇ ਹੱਲ ਕੱਢੇ ਜਾਣ ਕਿ ਜਿਸ ਵਿੱਚ ਸਾਡਾ ਭਾਈਚਾਰਾ ਵਧੇ ਹੀ, ਉਹ ਘਟੇ ਨਾ। ਮੇਰਾ ਜਿਹੜੀਆਂ ਦੁਬਿਧਾ ਜਿਹੜੀਆਂ ਬਣੀਆਂ ਹੋਈਆਂ ਹਨ, ਮੇਰੇ ਵੱਲੋਂ ਆਪਣੇ ਵੱਲੋਂ ਤਾਂ ਯਤਨ ਜਿਹੜਾ ਹੋਵੇਗਾ, ਪਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਤੁਹਾਡੇ ਸਹਿਯੋਗ ਤੋਂ ਬਿਨਾ ਕੋਈ ਵੀ ਵਿਅਕਤੀ ਅੱਜ ਇਹ ਗੱਲ ਕਹਿ ਦੇਵੇ ਕਿ ਮੈਂ ਕੁਝ ਕਰ ਸਕਦਾ, ਮੈਂ ਕਿਸੇ ਵਿੱਚ ਕੋਈ ਬੰਦਾ ਅੱਜ ਨਿੱਜੀ ਤੌਰ ਤੇ ਕੁਝ ਨਹੀਂ ਕਰ ਸਕਦਾ ਜਦ ਤੱਕ ਉਸ ਦੇ ਨਾਲ ਟੀਮ ਵਰਕ ਨਾ ਹੋਵੇ, ਜਦ ਤੱਕ ਸੰਗਤ ਨਾ ਹੋਵੇ। ਅੱਜ ਮੈਨੂੰ ਜ਼ਿੰਮੇਵਾਰੀ ਮਿਲੀ ਹੈ, ਅਗਲੇ ਦਿਨਾਂ ਵਿੱਚ ਜਿਸ ਤਰੀਕੇ ਨਾਲ ਅੱਗੇ ਵਿਉਂਤਬੰਦੀ ਬਣੇਗੀ, ਪ੍ਰਬੰਧ ਨੂੰ ਸਮਝਾਂਗੇ, ਕੁਝ ਐਸੇ ਪਤਵੰਤੇ ਚੁਣਾਂਗੇ ਜਿਹੜੀ ਅੱਗੇ ਟੀਮ ਚਾਹੀਦੀ ਹੈ ਸਾਨੂੰ ਕੰਮ ਕਰਨ ਲਈ। ਇਹਨਾਂ ਮੁੱਦਿਆਂ ਉੱਪਰ ਜ਼ਰੂਰ ਅਸੀਂ ਕੰਮ ਕਰਾਂਗੇ।
ਬਹੁਤ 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 ਧੰਨਵਾਦ ਜੀ। ਮੈਂ ਆਉਣਾ ਚਾਹਾਂਗਾ ਆਪਣੇ ਸਾਡੇ ਕੋਲ ਸਤਿਕਾਰਯੋਗ ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘ,
ਗੁਰਦੁਆਰਾ ਟਾਹਲੀ ਸਾਹਿਬ ਗੁਰਦਾਸਪੁਰ।
ਹਾਂ, ਗੁਰਦੁਆਰਾ ਟਾਹਲੀ ਸਾਹਿਬ ਗੁਰਦਾਸਪੁਰ, ਗੁਰਦਾਸ ਗੁਰਦਾਸਪੁਰ ਦੇ ਜਿਹੜੇ ਸਿੰਘ ਸਾਹਿਬ ਹਨ, ਉਹ ਸਾਡੇ ਨਾਲ ਹਨ। ਸਿੰਘ ਸਾਹਿਬ ਜੀ, ਆਪ ਜੀ ਨੂੰ ਜੀ ਆਇਆਂ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਰਾਗੀ ਜਗਤਾਰ ਸਿੰਘ ਜੀ ਜੋ
ਨਾ
ਐਡਵਾਈਜ਼ਰ ਬਣੇ ਹਨ, ਇਹ ਰਾਗੀ ਗ੍ਰੰਥੀ ਸਭਾ ਦੇ ਵਿੱਚੋਂ ਹਨ। ਆਪ ਜੀ ਵੀ ਗ੍ਰੰਥੀ ਸਿੰਘ ਹੋ ਗੁਰਦੁਆਰਾ ਟਾਹਲੀ ਸਾਹਿਬ ਦੇ। ਆਪ ਜੀ ਕੀ ਸਮਝਦੇ ਹੋ ਕਿ ਇਹ ਹੋਪ ਬਣ ਗਈ ਇੱਕ ਅਗਾਂਹ ਵਧਣ ਦੀ?
ਸਤਿਗੁਰੂ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੇ ਬਚਨ, ਹਰ ਜੀਉ ਨਿਮਾਣਿਆ ਤੂੰ ਮਾਣ, ਨਿਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ। ਜਿਸ ਸਿੱਖ ਦਾ ਨੇਮ ਪ੍ਰੇਮ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਹੈ, ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਜੁੜਿਆ ਹੋਇਆ ਹੈ ਜੰਮੂ ਵਿੱਚ, ਔਰ ਉਹਨਾਂ ਵਿੱਚੋਂ ਇੱਕ ਸਤਿਕਾਰਯੋਗ ਭਾਈ ਜਗਤਾਰ ਸਿੰਘ ਜੀ, ਜਿਹੜੇ ਗੁਰੂ ਨਾਨਕ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਕੀਰਤਨ ਦਾ ਪ੍ਰਚਾਰ ਪ੍ਰਸਾਰ, ਰਹਿਤ ਮਰਯਾਦਾ ਦਾ ਪ੍ਰਚਾਰ ਕਰ ਰਹੇ ਸਨ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਣ ਮਾਨੋ ਮੋਹਰ ਲਾ ਦਿੱਤੀ ਹੈ, ਉਹਨਾਂ ਨੂੰ ਐਡਵਾਈਜ਼ਰ ਬਣਾਇਆ, ਕੋਆਰਡੀਨੇਟਰ ਬਣਾਇਆ, ਜਿਹੜਾ ਪੁਲ ਦਾ ਕੰਮ ਕਰਨਗੇ।
ਹੂੰ
ਤੁਸੀਂ ਉਹਨਾਂ ਨੂੰ ਪੁੱਛਿਆ।
ਹੂੰ ਹੂੰ
ਸੋ ਅਸੀਂ ਸਾਰੇ ਅਰਦਾਸ ਕਰਦੇ ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਕਿ ਸਤਿਗੁਰੂ ਪਾਤਸ਼ਾਹ ਜੀ ਚੜ੍ਹਦੀ ਕਲਾ ਵਿੱਚ, ਖਾਲਸਾ ਮੇਰੇ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ।
ਹੂੰ ਹੂੰ
ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਐਸੇ ਮਹਾਨ ਜਿੱਥੇ ਕੀਰਤਨੀਏ ਨੇ, ਪ੍ਰਚਾਰਕ ਨੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਜਿਹੜੇ ਮੁੱਦਿਆਂ ਦੀ ਗੱਲ ਹੈ, ਰਹਿਤ ਮਰਯਾਦਾ ਦੀ ਗੱਲ ਹੈ, ਨਾਨਕਸ਼ਾਹੀ ਕੈਲੰਡਰ ਦੀ ਗੱਲ ਹੈ, ਉਹ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਹਰ ਥਾਂ ਤੇ ਸਿੱਖ ਜਿਹੜਾ ਹੈ ਅਕਾਲ ਤਖਤ ਸਾਹਿਬ ਤੋਂ ਹਮੇਸ਼ਾ ਹੀ ਹੁਕਮ ਆਉਂਦੇ ਨੇ ਤੇ ਹਰ ਸਿੱਖ ਜਿਹੜਾ ਨਿਮਾਣਾ ਬਣ ਕੇ ਉਸ ਹੁਕਮ ਨੂੰ ਮੰਨਦਾ ਹੈ।
ਜੀ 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 ਯੈਸ ਮਨੁੱਖ ਕਰਨਾ ਹੋ। ਹਾਂ
ਇਸ ਕਰਕੇ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਜੁੜੀਏ। ਅੱਜ ਬੜਾ ਪਵਿੱਤਰ ਇਤਿਹਾਸਕ ਦਿਨ ਹੈ, ਜਿੱਥੇ ਸਿੰਘ ਸਾਹਿਬਾਂ ਦੀ ਨਿਯੁਕਤੀ ਹੋਈ ਹੈ। ਤੁਹਾਡੇ ਜੰਮੂ ਨੂੰ ਬੜਾ ਮਾਣ ਮਿਲਿਆ, ਭਾਈ ਸਾਹਿਬ ਜੀ ਨੂੰ ਉਹਨਾਂ ਨੇ ਕੋਆਰਡੀਨੇਟਰ ਐਡਵਾਈਜ਼ਰ ਬਣਾਇਆ।
ਜੀ ਜੀ ਜੰਮੂ।
ਸੋ ਇਹਦੇ ਨਾਲ ਨਾਲ ਤੁਹਾਡੀਆਂ ਸਾਰੀਆਂ ਜੰਮੂ ਦੀਆਂ ਸੰਗਤਾਂ ਨੂੰ ਦਾਸ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੇ। ਸਤਿਗੁਰੂ ਸਾਰਿਆਂ ਤੇ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗੁਰਦੁਆਰਾ ਟਾਹਲੀ ਸਾਹਿਬ ਤੋਂ ਜਿਹੜੇ ਮੁੱਖ ਗ੍ਰੰਥੀ ਸਨ ਉੱਥੇ ਦੇ। ਮੈਂ ਹੁਣ ਸਤਿਕਾਰਯੋਗ ਸਾਡੇ ਨਾਲ ਇੱਕ ਬੜੀ ਵੀ ਉੱਘੀ ਸ਼ਖਸੀਅਤ ਜਿਹੜੀ ਜਿਹਨਾਂ ਨੂੰ ਮੈਂ ਕਹਾਂਗਾ ਸਰਦਾਰ ਨਰਿੰਦਰ ਸਿੰਘ ਜੀ ਬਾੜਾ, ਉਹ ਵੀ ਇਹਨਾਂ ਨਾਲ ਆਏ ਹਨ ਔਰ ਇਹਨਾਂ ਦਾ ਆਪਸ ਵਿੱਚ ਬਹੁਤ ਪ੍ਰੇਮ ਪਿਆਰ ਹੈ ਔਰ ਇਹਨਾਂ ਦਾ ਕਾਫੀ ਸਹਿਯੋਗ ਦਾ ਸਦਕਾ ਜੋ ਕਿ ਸਰਦਾਰ ਜਗਤਾਰ ਸਿੰਘ ਜੀ ਅੱਜ ਇਸ ਅਹੁਦੇ ਤੇ ਪੁੱਜੇ ਹਨ। ਮੈਂ ਝੂਠ ਤਾਂ ਨਹੀਂ ਬੋਲ ਰਿਹਾ ਜੀ? ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ। ਸੇਵਕ ਕੋ ਸੇਵਾ ਬਣਾਈ, ਇਹ ਪ੍ਰਮਾਤਮਾ ਨੇ ਆਪ ਵਸੀਲਾ ਬਣਾਇਆ।
ਜੀ ਜੀ
ਇਹਨਾਂ ਨਾਲ ਸਾਂਝ ਵੀ ਪ੍ਰਮਾਤਮਾ ਦੀ ਬਦੌਲਤ ਪਈ ਸੀ।
ਜੀ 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 ਜੀ
ਵਧੀਆ ਮਨੁੱਖ ਨੇ। ਇਹਨਾਂ ਦੇ ਪਿਛਲੇ ਚੰਗੇ ਕਰਮਾਂ ਦਾ ਜੀਵਨ ਦਾ ਜਿਹੜਾ ਨਾ ਫਲ ਆ, ਉਹ ਸਤਿਗੁਰ ਦੇ ਚਰਨਾਂ ਵਿੱਚ
ਜੀ ਜੀ
ਮਨੁੱਖਤਾ ਦੇ ਸਭ ਤੋਂ ਸਰਵਉੱਚ ਸੈਂਟਰ ਸ਼੍ਰੋਮ ਗੁਰਦੁਆਰਾ ਆਪਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਰਾਗੀ ਦੀ ਸੇਵਾ ਮਿਲਣੀ, ਕੀਰਤਨ ਦੀ ਸੇਵਾ ਮਿਲਣੀ, ਇਹ ਬਹੁਤ ਵੱਡੀ ਗੱਲ ਆ। ਤੇ ਉਹ ਵੀ ਨਿਸ਼ਕਾਮ ਸੇਵਾ ਮਿਲਣੀ ਉਹਦੇ ਉੱਤੋਂ ਦੀ ਗੱਲ ਆ। ਸਾਡੇ ਕੋਲ ਇੱਕ ਸੌ ਪੈਂਹਠ ਜਥੇ ਨੇ ਸ਼੍ਰੋਮਣੀ ਕਮੇਟੀ ਦੇ, ਜਿਨ੍ਹਾਂ ਨੂੰ ਵਾਰੀ ਨਾਲ ਡਿਊਟੀ ਮਿਲਦੀ ਆ।
ਹਾਂਜੀ ਹਾਂਜੀ ਅੱਛਾ।
ਇਹਨਾਂ ਕੋਲ ਚਾਰ ਡਿਊਟੀਆਂ ਨੇ ਮਹੀਨੇ ਵਿੱਚ ਜਿਹੜੀਆਂ ਇਹਨਾਂ ਨੇ ਉੱਥੇ ਲਾਉਣੀਆਂ ਨੇ, ਦੋ ਲਾਈਵ ਦੀਆਂ, ਦੋ ਦੂਸਰੀਆਂ।
ਅੱਛਾ।
ਇਹ ਗੁਰੂ ਦੀ ਕੋਈ ਬੇਅੰਤ ਖੇਡ ਆ ਜਿਹੜੀ ਪਿਛਲੇ ਇਹਨਾਂ ਦੇ ਕਰਮਾਂ ਦੀ ਬਦੌਲਤ, ਪਰਿਵਾਰ ਦੀ ਜਿਹੜੀ ਆ ਕਰਮਾਂ ਦੀ ਬਦੌਲਤ।
ਪਰ ਤੁਹਾਡਾ ਵੀ ਮੈਨੂੰ ਪਤਾ ਹੈ, ਮੈਂ ਪਰਸਨਲ ਇਹ ਗੱਲ ਕਵਾਂਗਾ ਕਿ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ,
ਮੇਰਾ ਸੁਭਾਅ ਇਹ ਆ ਵੀ ਮੈਂ ਹਰ ਸਿੱਖ ਦੀ ਕਦਰ ਕਰਨਾ, ਜਿਹੜਾ ਕੋਈ ਗੁਰਸਿੱਖ ਆ ਮੈਂ ਮੈਂ ਉਹਦੇ ਚਰਨਾਂ ਦੇ ਸੀਸ ਝੁਕਾਉਣਾ ਆ ਤੇ ਮੈਂ ਗੁਰੂ ਦੇ ਦਰਸ਼ਨ ਕਰਨਾ ਉਹਦੇ ਵਿੱਚੋਂ, ਤੇ ਮੈਂ ਇਹਦਾ ਵਧੀਆ ਜੀਵਨ ਵੇਖ ਕੇ ਤੇ ਇਹਨਾਂ ਦੀ ਜਿਹੜੀ ਆ ਇੱਜ਼ਤ ਕਰਨਾ।
ਜਿਹੜੀ ਕਰਨੀ ਵੀ ਚਾਹੀਦੀ ਹੈ।
ਬਾਕੀ ਮੇਰਾ ਅੱਜ ਕੁਝ ਨਹੀਂ ਕੀਤਾ ਤੇ ਪਰਮਾਤਮਾ ਨੇ ਸਭ ਕੁਝ, ਅੱਜ ਉਹ ਤੋਂ ਵੱਡੀ ਸੇਵਾ ਮਿਲ ਗਈ ਆ ਵੀ ਇਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਆਰਡੀਨੇਟਰ ਲਾਇਆ ਜੰਮੂ ਕਸ਼ਮੀਰ।
ਬੜਾ ਸਾਹਿਬ, ਇੱਕ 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 ਗੱਲ, ਹਾਂ, ਇੱਕ ਗੱਲ ਮੈਂ ਕਵਾਂਗਾ ਜ਼ਰੂਰ, ਕਿਉਂਕਿ ਜੰਮੂ ਦੇ ਵਿੱਚ ਨਾ ਦੁਬਿਧਾਵਾਂ ਬੜੀਆਂ ਹਨ। ਜਿਸ ਤਰ੍ਹਾਂ ਮੂਲ ਨਾਨਕਸ਼ਾਹੀ ਨੂੰ ਲੈ ਕੇ ਨਾ ਇੱਥੇ ਮੈਕਸਿਮਮ ਕਮੇਟੀਆਂ ਜਿਹੜੀਆਂ ਜਿੱਤਦੀਆਂ ਹਨ, ਇਲੈਕਸ਼ਨ ਜਿਸ ਲਈ ਹੁੰਦੀ ਹੈ ਡੀਜੀਪੀਸੀ ਦੀ, ਉਹ ਮੂਲ ਨਾਨਕਸ਼ਾਹੀ ਵਾਲੇ ਹੀ ਜਿੱਤਦੇ ਨੇ ਮੈਕਸਿਮਮ ਮੈਕਸਿਮਮ। ਉਹ ਇਸ ਟਾਈਮ ਤੁਸੀਂ ਕਠੂਏ ਦੇਖ ਲਓ, ਮੂਲ ਨਾਨਕਸ਼ਾਹੀ ਵਾਲੇ ਜਿਨ੍ਹਾਂ ਨੇ ਨਾਂ ਲਿਆ ਸੀ, ਉਹ ਦੇਖ ਲਓ, ਹੋਰ ਬੜੀਆਂ ਸਾਰੀਆਂ ਕਮੇਟੀਆਂ ਹਨ। ਮੈਂ ਇਹ ਗੱਲ ਇਹਨਾਂ ਨੂੰ ਵੀ ਪੁੱਛੀ ਸੀ ਤੇ ਆਪ ਜੀ ਨੂੰ ਵੀ ਪੁੱਛਦਾ ਹਾਂ ਕਿ ਕਿਆ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਅਕਾਲ ਤਖਤ ਸਾਹਿਬ ਤੇ ਬੈਠ ਕੇ ਇਹ ਮੂਲ ਨਾਨਕਸ਼ਾਹੀ ਵਾਲਾ ਔਰ ਜਿਹੜਾ ਨਾਨਕਸ਼ਾਹੀ ਵਾਲਾ ਮੁੱਦਾ ਹੈ ਇਸ ਨੂੰ ਖਤਮ ਕਰਕੇ ਡੇਟਾਂ ਇੱਕ ਅਨਾਉਂਸ ਕਰ ਦਿੱਤੀ ਜਾਣ, ਪੂਰੀ ਦੁਨੀਆ ਦੇ ਵਿੱਚ ਸਿੱਖ ਇੱਕ ਡੇਟ ਨੂੰ ਗੁਰਪੁਰਬ ਜਾਂ ਆਪਣਾ ਸ਼ਹੀਦੀ ਪੁਰਬ ਮਨਾਏ?
ਵੇਖੋ, ਤੁਹਾਡਾ ਸਵਾਲ ਬਹੁਤ ਵਧੀਆ ਆ। ਇਹ ਮਸਲਾ ਅਕਾਲ ਤਖਤ ਸਾਹਿਬ ਤੇ ਮੈਂ ਬਹੁਤਾ ਨਹੀਂ ਛੇੜਨਾ ਚਾਹੁੰਦਾ, ਪਰ ਤੁਸੀਂ ਹੁਣ ਸਵਾਲ ਕੀਤਾ, ਮੈਂ ਜਵਾਬ ਦਿਆਂਗਾ ਇਹਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਂ ਨਾਨਕਸ਼ਾਹੀ ਕੈਲੰਡਰ ਬਣਿਆ ਨਾ, ਸਾਰੀਆਂ ਸਿੱਖ ਸੰਪਰਦਾਵਾਂ ਨੂੰ ਸੱਦ ਕੇ, ਸਾਰੀਆਂ ਦੀ ਰਾਏ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਾਨਕਸ਼ਾਹੀ ਕੈਲੰਡਰ ਜਾਰੀ ਕਰ ਦਿੱਤਾ।
ਜੀ ਜੀ ਜੀ
ਸਿੱਖ ਸਿੱਖ ਕੌਮ ਦੀ ਸਰਵਉੱਚ ਸੰਸਥਾ ਸ਼੍ਰੋਮਣੀ ਕਮੇਟੀ ਹੈ, ਜਿਹਨੂੰ ਸਰਕਾਰ ਨੇ ਤੋੜਨ ਵਾਸਤੇ ਪਹਿਲਾਂ ਤਖਤ ਹਜ਼ੂਰ ਸਾਹਿਬ ਵੱਖਰਾ ਕੀਤਾ, ਫਿਰ ਪਟਨਾ ਸਾਹਿਬ ਵੱਖਰਾ ਕੀਤਾ, ਫਿਰ ਦਿੱਲੀ ਕਮੇਟੀ ਬਣਾਈ, ਹੁਣੇ ਹੁਣੇ ਹਰਿਆਣਾ ਕਮੇਟੀ ਬਣਾਤੀ ਆ।
ਜੀ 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 ਬਿਲਕੁਲ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਹਰਿਆਣਾ, ਹਾਂ, ਯੈਸ, ਹਾਂ ਹਾਂ,
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੇਰੂ ਕੇਰੂ ਕਰਕੇ ਸਿੱਖ ਪੰਥ ਨੂੰ ਵੰਡਣਾ ਚਾਹੁੰਦੀ ਆ ਸਰਕਾਰਾਂ, ਇਹ ਏਜੰਸੀਆਂ ਜਿਹੜੀਆਂ ਨੇ ਚਲਾਉਂਦੀਆਂ ਨੇ। ਅਸੀਂ ਉਹ ਲਾਗੂ ਕਰ ਦਿੱਤੀ। ਦੂਜੇ ਤਖਤਾਂ ਤੇ ਸਾਡਾ ਜਿਹੜੀ ਸੇਵਾ ਸਾਡੇ ਕੋਲ ਨਹੀਂ ਸੀ, ਉਹਨਾਂ ਨੇ ਉਹਨੂੰ ਬੰਦ ਕਰਤਾ। ਜਿੱਦਣ ਅਸੀਂ ਹੋ ਗਿਆ, ਸਾਡੀ ਆਉਣ ਵਾਲੀ ਜਨਰੇਸ਼ਨ ਕੀ ਕਹੂਗੀ ਵੀ ਆਪਾਂ ਗੁਰਪੁਰਬ ਵੀ ਇੱਕ ਦਿਨ ਕਿਉਂ ਨਹੀਂ ਮਨਾਉਂਦੇ?
ਯੈਸ, ਹਾਂ, ਬਿਲਕੁਲ ਬਿਲਕੁਲ।
ਇਹ ਸਵਾਲ ਪੈਦਾ ਹੋਊਗਾ। ਦੁਬਾਰਾ ਸਾਰੀਆਂ ਸ਼੍ਰੋਮਣੀ ਕਮੇਟੀ ਦੀ ਜਨਰਲ ਹਾਊਸ ਦੀ ਮੀਟਿੰਗ ਕਰਕੇ ਫੈਸਲਾ ਕੀਤਾ ਵੀ ਇੱਕ ਵਾਰ ਵਾਪਸ ਲਓ, ਅਕਾਲ ਤਖਤ ਸਾਹਿਬ ਦੇ ਦੇ ਦਿਓ। ਅਕਾਲ ਤਖਤ ਸਾਹਿਬ ਸਾਰੀਆਂ ਸੰਸਥਾਵਾਂ ਨੂੰ ਸੱਦ ਕੇ ਇੱਕ ਡੇਟ ਫਿਕਸ ਕਰ ਦੇਣ, ਉਹਨੂੰ ਕਰ ਦਈਏ। ਜਦੋਂ ਅਸੀਂ ਬੰਦ ਕੀਤੀ, ਉਹ ਤਖਤ ਨੇ ਜਿਹੜੇ ਨੇ ਉਹਨਾਂ ਨੇ ਨਾਨਕਸ਼ਾਹੀ ਕੈਲੰਡਰ ਬਣਾ ਲਿਆ। ਦੱਸੋ ਕੀ ਕਰੋਗੇ ਇੱਥੇ? ਮਤਲਬ ਇਹ ਇਹ ਨਹੀਂ, ਵੇਖੋ ਸਿੱਖ ਨਹੀਂ ਚਾਹੁੰਦਾ, ਲੇਕਿਨ ਜਦੋਂ ਜਿਹੜੀ ਮਗਰ ਤਾਕਤ ਹੈ ਨਾ, ਉਹ ਕਰਾ ਰਹੀ ਹੈ।
ਪਰ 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 ਸਾਨੂੰ ਪਰ ਸਾਨੂੰ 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 ਬਲੈਕ ਸ਼ੀਪ, ਜਿਹੜੀ ਕਾਲੀਆਂ ਭੇਡਾਂ ਨੂੰ, ਉਹਨਾਂ ਨੂੰ ਪਛਾਣਨ ਦੀ ਜ਼ਰੂਰਤ ਹੈ ਨਾ।
ਤੁਹਾਡੀ ਜਿਹੜੀ ਤੁਸੀਂ ਜਿਹੜਾ ਤੁਹਾਡਾ ਸਵਾਲ, ਜਿਹੜਾ ਤੁਹਾਡਾ ਸਵਾਲ, ਜਿਹੜਾ ਤੁਹਾਡਾ ਸਵਾਲ, ਮੈਂ ਜਿਹੜਾ ਤੁਹਾਡਾ ਸਵਾਲ ਆ ਉੱਥੇ ਆਉਣ ਲੱਗਾ। ਹਮੇਸ਼ਾ ਇੱਕ ਫਿਤਰਤ ਹੈ ਮਨੁੱਖ ਦੀ, ਗਰਮ ਗੱਲ ਨੂੰ ਛੇਤੀ ਫੜਦਾ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਜਿਹੜੀਆਂ ਸੰਸਥਾਵਾਂ ਦੇ ਇਹਨਾਂ ਲੋਕਾਂ ਏਜੰਸੀਆਂ ਦੇ ਬੰਦੇ ਨੇ ਨਾ, ਉਹ ਗਰਮ ਗੱਲਾਂ ਵੀ ਕਰਨਗੇ, ਬਹੁਤ ਵੱਧ ਘੱਟ ਬੋਲਣਗੇ, ਜਿਹੜਾ ਨਹੀਂ ਅਸੀਂ ਕਰ ਸਕਣਾ ਉਹ ਵੀ ਕਹਿਣਗੇ, ਤੇ ਲੋਕ ਉਹਨਾਂ ਦੇ ਮਗਰ ਲੱਗ ਜਾਂਦੇ ਨੇ। ਸਾਡੇ ਲੋਕ ਜਿਹੜੇ ਨੇ ਉਹ ਉਹ ਜਿਹੜੀ ਆ ਉਹਦੇ ਕਰਕੇ ਜਿਹੜੀ ਆ ਇਹ
ਅੱਜ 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 ਮੈਂ ਕੱਲ ਸੋਸ਼ਲ ਮੀਡੀਆ ਦੇਖ ਰਿਹਾ ਸਾਂ ਕਿ ਕੁਝ ਨਿਹੰਗ ਸਿੰਘ ਬਾਣੇ ਦੇ ਵਿੱਚ ਹਵਨ ਕਰ ਰਹੇ ਸਨ। ਕਿਆ ਇਹ ਉਹੀਓ ਤਾਕਤਾਂ?
ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਬਹੁਤ ਕੁਝ ਗਲਤ ਕਰਵਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਨੇ। ਸਿੱਖ ਕੌਮ ਦੀਆਂ ਦੋ, ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਤੇ ਸੰਸਾਰ ਵਿੱਚ ਕਿਸੇ ਮਨੁੱਖ ਦੇ ਕੋਈ ਵਧੀਕੀ ਹੋਵੇ, ਇਹ ਸਰ ਥਾਂ ਤੇ ਖੜੋਂਦੀਆਂ ਨੇ। ਸਿੱਖ ਕੌਮ ਨੂੰ ਅਕਾਲ ਤਖਤ ਤੋਂ ਸ਼ਕਤੀ ਮਿਲਦੀ ਹੈ। ਏਜੰਸੀਆਂ ਨਹੀਂ ਚਾਹੁੰਦੀਆਂ ਕਿ ਸਿੱਖ ਕੌਮ ਜਿਹੜੀ ਆ ਅਕਾਲ ਤਖਤ ਦੇ ਛਤਰ ਛਾਇਆ ਹੇਠ ਵਧੇ, ਨਹੀਂ ਚਾਹੁੰਦੀਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਸਿੱਖਾਂ ਨੂੰ ਜਿਹੜੀ ਆ ਸ਼ਕਤੀ ਮਿਲੇ। ਇਸ ਕਰਕੇ ਉਹਨਾਂ ਨੂੰ ਤੋੜਨ ਵਾਸਤੇ ਇਹਨਾਂ ਲੋਕਾਂ ਨੂੰ ਖਰੀਦ ਕੇ ਜਿਹੜੇ ਖਰੀਦੇ ਜਾਂਦੇ ਨੇ ਉਹ ਸਾਡਾ ਨੁਕਸਾਨ ਕਰ ਰਹੇ ਨੇ।
ਇਸ ਦਾ ਮਤਲਬ ਇਸ ਦਾ ਮਤਲਬ ਇਹ ਹੋ ਗਿਆ ਕਿ ਅੱਜ ਧਰਮ ਥੱਲੇ ਹੈ, ਸਿਆਸਤ ਉੱਤੇ ਹੈ।
ਗੁਰੂ ਕਿਰਪਾ ਕਰੇ। ਨੋ ਸਿਆਸਤ, ਵੇਖੋ ਸਿਆਸਤ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਮਨੁੱਖਤਾ ਦੀ ਸੇਵਾ ਕਰਦੀ ਹੈ, ਲੇਕਿਨ ਨੁਮਾਇੰਦਗੀ ਸਿੱਖ ਕੌਮ ਦੀ ਕਰਦੀ ਹੈ।
ਜੀ ਜੀ।
ਇਹ ਏਜੰਸੀਆਂ ਜਿਹੜੀਆਂ ਨੇ ਸਿੱਖਾਂ ਦੀਆਂ ਨਹੀਂ, ਸਿੱਖ ਵਿਰੋਧੀ ਨੇ। ਉਹ ਵਿਰੋਧੀਆਂ ਦੇ ਹੱਥਾਂ ਵਿੱਚ ਚੜ੍ਹ ਕੇ ਗੁਰੂ ਸਾਹਿਬ ਵੇਲੇ ਵੀ ਇਹਨਾਂ ਲੋਕਾਂ ਨੇ ਕੁਝ ਕੀਤਾ। ਪੈਂਡੇ ਖਾਨ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਆਪ ਪਾਲਿਆ ਸੀ ਤੇ ਫਿਰ ਉਹਨਾਂ ਨੂੰ ਉਹਨਾਂ ਨੂੰ ਸੋਧਣਾ ਪਿਆ।
ਇਹਨਾਂ ਮਸੰਦਾਂ ਇਹਨਾਂ ਇਹਨਾਂ ਮਸੰਦਾਂ ਨੂੰ ਇਹਨਾਂ ਮਸੰਦਾਂ ਨੂੰ ਮਤਲਬ ਫਿਰ ਉਹੀ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੇ ਗੁਰੂ ਸਾਹਿਬ ਨੇ ਦਿੱਤੀ ਸੀ।
ਵੇਖੋ ਇਹ ਗੁਰੂ ਨੇ ਸਭ ਕੁਝ, ਇਹ ਗੁਰੂ ਸਾਹਿਬ ਨੇ ਸਭ ਨਿਸ਼ਚਿਤ ਕੀਤਾ। ਸਾਡੀਆਂ ਵੀ ਕੋਈ ਕਮਜ਼ੋਰੀਆਂ ਨੇ ਜਿਹੜੇ ਕਰਕੇ ਸਾਨੂੰ ਸਜ਼ਾ ਭੁਗਤਣੀ ਪੈਣ ਡਈ।
ਹਾਂ, ਮੇਨ ਗੱਲ ਇਹ ਹੈ ਕਿ ਅਸੀਂ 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 ਨਹੀਂ ਸਟੈਂਡ ਲੈ ਪਾ ਰਹੇ, ਰੱਸੀ ਕਮਜ਼ੋਰ ਹੈ, ਰੱਸੀ ਕਮਜ਼ੋਰ ਹੈ।
ਮੈਂ ਸਮਝਦਾ ਸਾਡੇ ਕੋਲੋਂ ਵੀ ਜਾਣੇ ਅਣਜਾਣੇ ਵਿੱਚ ਜਿਹੜੀਆਂ ਗਲਤ ਹੋ ਰਹੀਆਂ ਨੇ, ਉਹਦੀ ਵੀ ਸਜ਼ਾ ਸਾਨੂੰ ਮਿਲ ਰਹੀ ਆ।
ਹਾਂ ਹਾਂ ਹਾਂ
ਆਓ ਇਕੱਠੇ ਹੋਈਏ ਤੇ ਇਹਨਾਂ ਸ਼ਕਤੀਆਂ ਨੂੰ ਪਛਾਣ ਕੇ ਇਹਨਾਂ ਨੂੰ ਦੂਰ ਕਰੀਏ।
ਹਾਂ, ਬਿਲਕੁਲ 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 ਬਿਲਕੁਲ।
ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਜੰਮੂ ਕਸ਼ਮੀਰ ਦੀਆਂ ਸੰਗਤਾਂ ਨੂੰ ਸਰਦਾਰ ਜਗਤਾਰ ਸਿੰਘ ਦੇ ਕੋਆਰਡੀਨੇਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਨਿਯੁਕਤ ਕਰਨ ਦੇ ਲੱਖ ਲੱਖ ਵਧਾਈ ਦਿੰਦਾ।
ਇਸ ਹਾਂਜੀ ਹਾਂਜੀ, ਤੁਹਾਨੂੰ ਸਾਰਿਆਂ ਨੂੰ ਵੀ ਵਧਾਈ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ, ਬਹੁਤ।
ਇਹ ਸਨ ਸਰਦਾਰ ਨਰਿੰਦਰ ਸਿੰਘ ਬਾੜਾ ਜੀ, ਜਿਨ੍ਹਾਂ ਪਾਸੋਂ ਆਪ ਜੀ ਨੇ ਉਹਨਾਂ ਦੇ ਵਿਚਾਰ ਸਰਵਣ ਕੀਤੇ ਨੇ। ਇਹਨਾਂ ਨੇ ਇੱਕ ਹੋਕਾ ਦਿੱਤਾ ਹੈ ਕਿ ਆਓ ਅਸੀਂ ਸਾਰੇ ਇਕੱਠੇ ਹੋ ਕੇ ਸਿੱਖ ਪੰਥ ਦੀਆਂ ਜਿੰਨੀਆਂ ਵੀ ਦੁਵਿਧਾਵਾਂ ਅਸੀਂ ਇਕੱਠੇ ਹੋ ਕੇ ਇਹਨਾਂ ਨੂੰ ਸਮਾਪਤ ਕਰੀਏ, ਖਤਮ ਕਰੀਏ। ਜੇ ਅਗਰ ਅਸੀਂ ਅੱਜ ਨਾ ਇਕੱਠੇ ਹੋਏ, ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਹਮੇਸ਼ਾ ਕੋਸਦੀਆਂ ਰਹਿਣਗੀਆਂ ਔਰ ਕੋਸਣਗੀਆਂ। ਔਰ ਅੱਜ ਕੋਸ਼ਿਸ਼ ਕਰੀਏ ਜਿਹੜੇ ਮਸੰਦ ਪਾੜ ਪਾ ਰਹੇ ਨੇ ਉਹਨਾਂ ਨੂੰ ਲੱਭਣ ਦੀ, ਉਹਨਾਂ ਨੂੰ ਆਇਡੈਂਟੀਫਾਈ ਕਰਨ ਦੀ ਜ਼ਰੂਰਤ ਹੈ। ਜੇ ਅਸੀਂ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਨਹੀਂ ਕਰਾਂਗੇ, ਅਗਰ ਅੱਜ ਅਸੀਂ ਬੋਲਾਂਗੇ ਨਹੀਂ, ਅਸੀਂ ਆਪਣੇ ਗੁਰੂ ਕੇ ਧੰਨ ਗੁਰੂ ਨਾਨਕ ਸਾਹਿਬ ਦੇ, ਆਪਣੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਦੇ ਦੇਣਦਾਰ ਹੋਵਾਂਗੇ ਅਗਰ ਅਸੀਂ ਨਹੀਂ ਬੋਲਾਂਗੇ। ਆਓ ਸਾਰੇ ਰਲ ਕੇ ਹੱਲਾ ਮਾਰੀਏ ਤਾਂ ਕਿ ਇਹ ਚੀਜ਼ਾਂ ਸਾਰੀਆਂ ਖਤਮ ਹੋ ਸਕਣ, ਦੁਬਿਧਾਵਾਂ ਖਤਮ ਹੋ ਸਕਣ ਔਰ ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਅਸੀਂ ਇੱਕੋ ਦਿਨ ਗੁਰਪੁਰਬ ਪੂਰੇ ਵਰਲਡ ਵਿੱਚ ਮਨਾਈਏ ਜਾਂ ਸ਼ਹੀਦੀ ਪੁਰਬ ਜਿਹੜਾ ਵੀ ਹੈ ਪੂਰੇ ਵਰਲਡ 'ਚ ਮਨਾਈਏ। ਮੈਂ ਫਿਰ ਹਾਜ਼ਰ ਹੋਵਾਂਗਾ ਇੱਕ ਨਵਾਂ ਪੈਗਾਮ ਲੈ ਕੇ ਪੈਗਾਮ ਰਹੀ ਪੈਗਾਮ ਰਹੀ। ਉਸ ਵੇਲੇ ਤੱਕ ਦੇ ਦਿਓ ਇਜਾਜ਼ਤ। ਹੱਸਦੇ ਰਹੋ, ਵਸਦੇ ਰਹੋ, ਆਬਾਦ ਰਹੋ, ਨਾ ਵਿਸਰੋ ਨਾ ਯਾਦ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।